ਬਹੁਤ ਧੰਨਵਾਦ ਸਾਰੇ ਪਿੰਡ ਨਿਵਾਸੀਆਂ ਦਾ, ਜਿਨ੍ਹਾਂ ਮੈਨੂੰ ਇੰਨਾ ਤਹਿ ਦਿਲੋਂ ਸਵਾਗਤ ਕੀਤਾ ਮੇਰਾ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ। ਤਾਂ ਇੱਦਾਂ ਹੀ ਸਪੋਰਟ ਕਰਦੇ ਰਹੋ ਤੇ ਮੈਂ ਪਿੰਡ ਦਾ ਨਾਂ ਇੱਦਾਂ ਰੋਸ਼ਨ ਕਰਦਾ ਰਹੂੰਗਾ ਜੀ। ਇਹ ਜੀ 9 ਸਾਲ ਬਾਅਦ ਜਿਹੜਾ ਮੈਡਲ ਆਇਆ ਵਾ, ਜਿਹੜਾ ਵਰਲਡ ਕੱਪ ਦੇ ਵਿੱਚੋਂ, ਇਹ 9 ਸਾਲ ਬਾਅਦ ਆਇਆ ਜੀ। ਹੁਣ ਇਹ ਵਰਲਡ ਦੀਆਂ ਟੀਮਾਂ, ਵਰਲਡ ਕੱਪ ਸੀ ਜੀ, ਤੇ 24 ਟੀਮਾਂ ਨੇ ਪਾਰਟੀਸਪੇਟ ਕੀਤਾ ਸੀ ਤੇ ਇੰਡੀਆ ਦਾ ਤੀਜਾ ਸਥਾਨ ਰਿਹਾ ਜੀ ਉਹਦੇ ਵਿੱਚ। ਸ਼ਿਕਵਾ ਹੈ ਕਿ ਗੋਲਡ ਮੈਡਲ ਆ ਸਕਦਾ ਸੀ, ਪਰ ਜਿਹੜੀਆਂ ਹੁਣ ਗਲਤੀਆਂ ਕੀਤੀਆਂ, ਉੱਤੇ ਹੀ ਕੰਮ ਕਰਾਂਗੇ ਹੁਣ ਤੇ ਅੱਗੇ ਜਿਹੜਾ ਇਹਨੂੰ ਗੋਲਡ ਵਿੱਚ ਅਸੀਂ ਬਦਲਾਂਗੇ ਜੀ। ਮੇਰੇ ਸਾਰੇ ਜਿੱਦਾਂ ਫੈਮਿਲੀ 'ਚ ਮੇਰੇ ਤਾਇਆ ਜੀ, ਮੇਰੇ ਫਾਦਰ ਸਾਹਿਬ, ਮੇਰੇ ਚਾਚਾ ਜੀ ਆਕਾਸ਼ਦੀਪ ਸਿੰਘ ਓਲੰਪੀਅਨ, ਉਹਨਾਂ ਤੋਂ ਪ੍ਰੇਰਿਤ ਹੋ ਕੇ ਮੈਂ ਹਾਕੀ ਸਟਾਰਟ ਕੀਤੀ ਜੀ। ਬਹੁਤ ਧੰਨਵਾਦ ਕਰਦਾ ਸਾਰੇ ਪਿੰਡ ਨਿਵਾਸੀਆਂ ਦਾ ਜੀ, ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ, ਜਿਹੜਾ ਇਹਨਾਂ ਨੇ ਮੇਰਾ ਇੰਨਾ ਸਾਥ ਦਿੱਤਾ ਜੀ। ਤੇ ਮੈਂ ਅੱਗੇ ਇੱਦਾਂ ਮਿਹਨਤ ਕਰਦਾ ਰਹਾਂਗਾ ਜੀ ਤੇ ਪਿੰਡ ਦਾ ਨਾਂ ਰੋਸ਼ਨ ਕਰਦਾ ਰਹਾਂਗਾ ਜੀ ਤੇ ਆਪਣੇ ਦੇਸ਼ ਦਾ।
ਅਮਨਦੀਪ ਸਿੰਘ ਜੀ।
ਇਹ ਤੁਹਾਡਾ ਪੁੱਤਰ ਹੈਗਾ ਇਹ?
ਹਾਂਜੀ, ਹਾਂਜੀ, ਬੇਟਾ ਜੀ ਆਪਣਾ।
ਕੀ ਕਹਿਣਾ ਚਾਹੋਗੇ, ਕਿੰਨੀ ਕੁ ਖੁਸ਼ੀ?
ਮੈਂ ਬਹੁਤ ਵੱਡੀ ਅਚੀਵਮੈਂਟ ਆ ਜੀ, ਏਡੇ ਦੇਸ਼ ਦੇ ਵਿੱਚੋਂ ਇੰਨਾ ਜਿੱਥੇ ਵਰਲਡ ਖੇਡਦਾ ਹੋਵੇ, ਉਹ 'ਚੋਂ ਤੀਜੇ ਨੰਬਰ ਤੇ ਆਉਣਾ, ਤੀਜੀ ਪੋਜੀਸ਼ਨ ਆਉਣਾ, ਬਹੁਤ ਵੱਡੀ ਚੀਜ਼ ਹੈ ਜੀ।
ਕਿੰਨੀ ਕੁ ਮਿਹਨਤ ਕਿੰਨੀ ਕੁ ਕਰਦਾ?
ਬਹੁਤ ਜੀ, ਬਹੁਤ, ਬਹੁਤ ਜ਼ਿਆਦਾ ਮਿਹਨਤ। ਬਹੁਤ, ਬਹੁਤ ਛੋਟਾ ਹੁੰਦਾ ਜਦੋਂ ਬੱਚਾ ਸੀ, ਚੌਥੀ ਪੰਜਵੀਂ ਜਮਾਤ ਦਾ, ਉਦੋਂ ਦਾ ਹੀ ਇਸ ਚੀਜ਼ ਦੇ ਪਿੱਛੇ ਪਿਆ ਹੋਇਆ ਸੀ। ਬਹੁਤ ਜ਼ਿਆਦਾ ਜੋਸ਼ ਸੀ, ਮੈਂ ਇੰਡੀਆ ਟੀਮ 'ਚ ਜਾਣਾ ਵਾ ਤੇ ਉੱਥੇ ਅਸੀਂ ਜਿੱਤਣਾ।
ਨੌਜਵਾਨਾਂ ਨੂੰ ਕੀ ਅਪੀਲ ਹੈ ਜਿਹੜੇ ਕੁਰਾਹੇ ਪਏ ਨੇ, ਜਿਹੜੇ ਨਸ਼ੇ ਦੀ ਦਲਦਲ ਵਿੱਚ ਜਾ ਰਹੇ?
ਅਸੀਂ ਇਹ ਆਹੁੰਦੇ ਹਾਂ ਵੀ ਅੱਜ ਬਹੁਤ ਵੱਡਾ ਦਿਨ ਆ, ਆਹ ਵੇਂਹਦੇ ਪਏ ਨੇ ਨੌਜਵਾਨ ਆਏ ਨੇ ਤੇ ਬਹੁਤ ਮਾਣ ਹੋਣ ਡਿਆ ਵਾ। ਤੇ ਮੈਂ ਨੌਜਵਾਨਾਂ ਨੂੰ ਚਾਹੁੰਦਾ ਵੀ ਤੁਸੀਂ ਵੀ ਇੱਦਾਂ ਬਣੋ ਤੇ ਤੁਸੀਂ ਵੀ ਇੱਦਾਂ ਆਓ, ਪਿੰਡ ਦਾ ਨਾਂ ਹੋਵੇ ਤੇ ਆਪਣਾ ਦੇਸ਼ ਦਾ ਨਾਂ ਹੋਵੇ।
ਮੇਰਾ ਹਰਬੀਰ।
ਕੀ ਕਹੋਗੇ, ਅੱਜ ਪੁੱਤਰ ਤੇ ਮਾਣ ਹੋ ਰਿਹਾ ਹੈ?
ਹਾਂਜੀ, ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਵਾਲਾ ਦਿਨ ਹੈ ਕਿ ਪੁੱਤਰ ਬ੍ਰਾਊਨ ਮੈਡਲ ਲੈ ਕੇ ਆਇਆ। ਪਿੰਡ ਨੇ ਬਹੁਤ ਮਾਣ ਕੀਤਾ, ਬਹੁਤ ਖੁਸ਼ ਹਾਂ ਅਸੀਂ। ਸਾਡਾ ਕੋਈ ਖੁਸ਼ੀ ਦਾ ਅੱਜ ਅੰਤ ਨਹੀਂ ਹੈਗਾ।
ਕਿੰਨੇ ਦਿਨਾਂ ਪਿੱਛੋਂ ਪੁੱਤਰ ਨੂੰ ਮਿਲ ਰਿਹਾ ਅੱਜ?
ਅੱਜ 4-5 ਮਹੀਨਿਆਂ ਬਾਅਦ ਮਿਲਿਆ।
ਮੈਂ ਜਸਬੀਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਵੈਰੋਵਾਲ ਹੈ ਜੀ।
ਕੀ ਕਹਿਣਾ ਚਾਹੋਗੇ, ਤੁਹਾਡੇ ਪਿੰਡ ਦਾ ਜਿਹੜਾ ਮਨਮੀਤ ਬ੍ਰੌਂਜ਼ ਮੈਡਲ ਜਿੱਤਿਆ ਹੈ ਹਾਕੀ ਟੀਮ ਨੇ, ਭਾਰਤੀ ਜੂਨੀਅਰ ਨੇ, ਕੀ ਕਹਿਣਾ ਚਾਹੋਗੇ?
ਮੇਰੇ ਵਾਈਫ ਜਗਦੀਪ ਕੌਰ ਜੀ ਸਰਪੰਚ ਨੇ ਮੌਜੂਦਾ ਪਿੰਡ ਦੇ, ਔਰ ਅਸੀਂ ਗ੍ਰਾਮ ਪੰਚਾਇਤ ਵੱਲੋਂ ਇਸ ਚੀਜ਼ ਦਾ ਬਹੁਤ ਹੀ ਜ਼ਿਆਦਾ ਖੁਸ਼ੀ ਦਾ ਇਜ਼ਹਾਰ ਪ੍ਰਗਟ ਕਰਦੇ ਹਾਂ ਕਿ ਸਾਡੇ ਬੱਚੇ ਨੇ ਅੱਜ ਇਹ ਮੈਡਲ ਹਾਸਲ ਕੀਤਾ ਹੈ, ਉਪਲਬਧੀ ਹਾਸਲ ਕੀਤੀ ਵਰਲਡ ਕੱਪ ਜੂਨੀਅਰ ਹਾਕੀ ਦੇ ਵਿੱਚ ਬ੍ਰੌਂਜ਼ ਮੈਡਲ, ਔਰ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ, ਪੂਰਾ ਨਗਰ ਬਹੁਤ ਖੁਸ਼ ਹੈ। ਔਰ ਸਾਡੇ ਬਹੁਤ ਬੱਚੇ ਨੇ, ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਉਹਨਾਂ ਨੂੰ ਤੁਸੀਂ ਦਿਖਾਓ ਇੱਕ ਵਾਰੀ। ਸਾਡੇ ਬਹੁਤ ਸਾਰੇ ਬੱਚੇ ਨੇ ਜਿਹੜੇ ਹਾਕੀ ਖੇਡਦੇ ਨੇ, 70 ਦੇ ਕਰੀਬ ਲੜਕੇ ਲੜਕੀਆਂ ਰੋਜ਼ ਗਰਾਊਂਡ ਦੇ ਵਿੱਚ, ਔਰ ਉਮੀਦ ਕਰਦੇ ਹਾਂ ਕਿ ਇੱਕ ਦਿਨ ਆਏਗਾ ਅਸੀਂ 70-80 ਮੈਡਲ ਹਾਸਲ ਕਰਾਂਗੇ।